ਸਵਾਗਤ ਆ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਬਾਜਾਖਾਨਾ, ਤਹਿਸੀਲ ਜੈਤੋ ਤੇ ਜ਼ਿਲ੍ਹਾ ਫਰੀਦਕੋਟ ਦੇ ਵਿੱਚੋਂ ਹੈ। ਸਰਪੰਚ ਵੀਰ ਸਿੰਘ ਡੇਅਰੀ ਫਾਰਮ, ਇੱਥੇ ਬਾਈ ਹੋਰੀ ਵਪਾਰ ਦਾ ਕੰਮ ਕਰਦੇ ਆ। ਬਹੁਤ ਸਾਰੀਆਂ ਮੱਝਾਂ ਵਿਕਰੀ ਵਾਲੀਆਂ ਹੁੰਦੀਆਂ, ਪੱਕੇ ਪਸ਼ੂ ਘਰੇ ਦੁੱਧ ਤੇ ਵੀ ਇਹ ਕਾਫੀ ਸਾਰੇ ਰੱਖਦੇ ਆ। ਅੱਜ ਜਿਹੜੀ ਵੀਡੀਓ ਬਣ ਰਹੀ ਹੈ ਇਹਦੇ ਚ ਛੇ ਸੱਤ ਮੱਝਾਂ ਦਿਖਾਊਂਗਾ। ਇਹਨਾਂ ਚੋਂ ਇਹ ਮੱਝ ਬਿਲਕੁਲ ਹੀ ਤਾਜੀ ਸੂਈ ਵੀ, ਹਾਲਾਂਕਿ ਤਾਜ਼ੀਆਂ ਸੂਈਆਂ ਕੁਛ ਮੱਝਾਂ ਅੰਦਰ ਵੀ ਹੈ, ਪਰ ਮੇਨ ਜਿਹੜੀ ਵੀਡੀਓ ਬਣੂਗੀ ਉਹਦੇ ਚ ਤੁਹਾਨੂੰ ਇਹ ਝੋਟੀ ਦਿਖਾਉਣੀ ਹੈ। ਤਾਜੀ ਸੂਣ ਵਾਲੀ ਹੈ ਦੋਸਤੋ, ਗੱਭਣ ਝੋਟੀ ਹੈ, ਬੜਾ ਸੋਹਣਾ ਢਾਂਚਾ, ਚੰਗਾ ਥਣ ਹਵਾਨਾ, ਬਿਊਟੀਫੁੱਲ ਹੈ, ਜੈਡ ਬਲੈਕ ਝੋਟੀ। ਇਹ ਬਿਲਕੁਲ ਲਾਸਟ ਉੱਤੇ ਤੁਹਾਨੂੰ ਵੀਡੀਓ ਦੇ ਵਿੱਚ ਦੇਖਣ ਨੂੰ ਮਿਲੂਗੀ। ਇਹ ਤੋਂ ਪਹਿਲਾਂ ਜਿਹੜੇ ਦੂਜੇ ਪਸ਼ੂ ਆ, ਦੂਜੀਆਂ ਮੱਝਾਂ, ਉਹ ਆਪਾਂ ਵੀਡੀਓ ਦੇ ਵਿੱਚ ਦੇਖਾਂਗੇ ਤੇ ਫਿਰ ਆਪਾਂ ਇਸ ਝੋਟੀ ਬਾਰੇ ਗੱਲਬਾਤ ਕਰਾਂਗੇ। ਆਓ ਮਿਲੀਏ ਬਾਈ ਹੋਰਾਂ ਨੂੰ ਤੇ ਕਰਦੇ ਹਾਂ ਗੱਲਬਾਤ। ਪਹਿਲਾਂ ਅੰਦਰ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਧਰਮਵੀਰ ਬਾਈ ਤੇ ਸੰਦੀਪ ਦੋਸਤੋ ਦੋਨੇ ਭਰਾ ਇੱਥੇ ਵਪਾਰ ਦਾ ਕੰਮ ਕਰਦੇ ਆ। ਧਰਮਵੀਰ ਬਾਈ, ਵੀਡੀਓ ਅੱਗੇ ਆਪਾਂ ਹਫਤੇ 'ਚ ਇੱਕ ਅੱਧੀ ਬਣਾਉਂਦੇ ਰਹਿੰਦੇ ਸੀਗੇ, ਕਾਫੀ ਟਾਈਮ ਤੋਂ ਵੀਡੀਓ ਘਟੀਆਂ।
ਹਾਂਜੀ ਹਾਂ ਬਾਈ।
ਪਸ਼ੂ ਤਾਂ ਉਸੇ ਤਰ੍ਹਾਂ ਵੇਚਦੇ ਹੋ ਜਾਂ ਮਤਲਬ ਪਸ਼ੂ ਵੀ ਘਟਾਏ ਆ?
ਨਹੀਂ ਨਹੀਂ, ਪਸ਼ੂ ਤਾਂ ਬਾਈ ਸੌਖਣਾ ਜ਼ਿਆਦਾ ਸੇਲ ਹੁੰਦਾ ਹੈ, ਇਹ ਨਾ ਡੈਰੀ 'ਚ ਮਾਲ ਜਾਂਦਾ ਆਪਣਾ ਜੀ।
ਅੱਛਾ,
ਉੱਥੇ ਮੈਂ ਭੇਜੀ ਹੁਣ ਡੇਢ ਸੌ ਤੋਂ ਦੋ ਸੌ ਮੈਂ ਭੇਜੀ ਅਸੀਂ ਡੈਰੀਆਂ 'ਚ ਬਾਈ।
ਠੀਕ ਹੈ, ਠੀਕ ਹੈ,
ਔਰ ਹੁਣ ਇੱਕ ਪਾਸੇ ਹੋ ਜਾਂਦਾ, ਜਾਂ ਡੈਰੀ ਵਾਲਾ ਮਾਲ ਲੈ ਜਾਂਦਾ ਜਾਂ ਬਾਈ ਲੋਕਲ ਖਰੀਦ ਵਾਲਾ, ਕਿ ਹੁਣ ਵੀਹ ਵੀਹ ਮੱਝਾਂ ਇਕੱਠੀਆਂ ਹੋ ਜਾਂਦੀਆਂ ਘਰੇ ਡੈਰੀ ਵਾਲੀਆਂ, ਪਰ ਦੂਜਿਆਂ ਬੰਨ੍ਹਣ ਨੂੰ ਜਗ੍ਹਾ ਥੋੜੀ ਹੋ ਜਾਂਦੀ, ਪ੍ਰੋਬਲਮ ਹੋ ਜਾਂਦੀ ਹੈ।
ਠੀਕ ਹੈ। ਅੱਛਾ, ਫਿਰ ਜ਼ਿਆਦਾ ਮਤਲਬ ਮਾਲ ਡੇਅਰੀਆਂ 'ਚ ਹੀ ਭੇਜਿਆ।
ਡੈਰੀਆਂ 'ਚ ਗਿਆ ਹੂੰ, ਬਾਕੀ ਲੋਕਲ ਵੀ ਆਉਂਦੇ ਨੇ, ਤਿੰਨ ਚਾਰ ਝੋਟੀਆਂ ਆਉਂਦੀਆਂ ਚੰਗੀਆਂ।
ਹੂੰ,
ਬਾਕੀ ਹੁਣ ਸੁੱਖ ਚਾਹੀਦੀ ਬਾਈ, ਹੁਣ ਡੈਰੀ ਬੰਨੀ ਥੋੜਾ ਘਟਾਇਆ ਹੈਗਾ ਤੇ ਹੁਣ ਝੋਟੀਆਂ ਆਮ ਹੀ ਆਪਣੇ ਘਰੇ ਹੋਇਆ ਕਰਨਗੀਆਂ ਚੰਗੀਆਂ ਵੇਖਣ ਤੋਂ।
ਠੀਕ ਹੈ। ਡੇਅਰੀ 'ਚ ਕਿਹੜੇ ਕਿਹੜੇ ਏਰੀਏ 'ਚ ਮਾਲ ਭੇਜਿਆ ਆਪਾਂ?
ਦਿੱਲੀ, ਮੁਰਾਦਾਬਾਦ ਬਾਈ ਤੇ ਮਹਾਰਾਸ਼ਟਰ ਵੀ ਗਿਆ।
ਅੱਛਾ, ਠੀਕ ਹੈ। ਡੇਢ ਸੌ ਤੋਂ ਦੋ ਸੌ ਮੱਝ ਭੇਜਤੀ ਐ ਸੀਜ਼ਨ ਦੀ।
ਹਾਂਜੀ ਹਾਂਜੀ ਭੇਜਤੀ।
ਹੁਣ ਕੇਰਾਂ ਫਿਰ ਰੋਕ ਦਿਆਂਗੇ, ਹੁਣ ਇੱਧਰਲਾ ਮਾਲ ਜਿਹੜਾ ਲੋਕਲ ਗਾਹਕੀ ਵਾਲਾ ਉਹ ਚੱਲੂ ਜ਼ਿਆਦਾ।
ਹਾਂਜੀ ਹਾਂ, ਬਾਕੀ ਦੋ ਕੁ ਮਹੀਨਿਆਂ 'ਚ ਮਾਲ ਭੇਜਿਆ ਬਾਈ ਆਪਾਂ ਇੰਨਾ।
ਠੀਕ ਹੈ, ਹੂੰ,
ਪਹਿਲਾਂ ਦਾ ਵੀਡੀਓ ਪਾਉਂਦੇ ਸੀ ਆਪਾਂ, ਬਾਕੀ ਹੁਣ ਪਾਇਆ ਕਰਾਂਗੇ ਹਫ਼ਤੇ 'ਚ ਦੋ ਤਿੰਨ ਵੀਡੀਓ ਲਾਜ਼ਮੀ ਪਾਇਆ ਕਰਾਂਗੇ।
ਠੀਕ ਹੈ।
ਹਾਂਜੀ
ਅੱਛਾ, ਅੱਜ ਆਪਾਂ ਸ਼ੁਰੂਆਤ ਕਰਦੇ ਹਾਂ। ਇੱਧਰ ਇੱਕ ਝੋਟੀ ਖੜੀ ਆ ਪਹਿਲੇ ਨੰਬਰ ਤੇ। ਕੀ?
ਹਾਂਜੀ, ਇਹ ਬਾਈ ਦੋ ਦੰਦ ਹੋ ਕੇ ਚੌਕ ਤੇ ਚੱਕ ਰਹੀ ਹੈ, ਅੱਠ ਦਿਨ ਹੋ ਗਏ ਸੂਈ ਨੂੰ।
ਠੀਕ ਹੈ, ਹੂੰ,
ਆ ਨਾਲ ਪਿੰਡ ਦਵੜੀ ਖਾਨਾ ਉੱਥੋਂ ਲਈ ਆ ਇਹ।
ਠੀਕ ਹੈ,
ਇਹਦੀ ਮਾਂ ਵੀ ਆਪਾਂ ਵੇਚੀ, ਚੰਗਾ ਰਿਕਾਰਡ ਸੀ ਮਾਂ ਦਾ ਉਹਦਾ, ਇਹਦਾ ਕੱਟਾ ਵੀ ਇਹਦਾ ਭਰਾ ਜਾਣੀ ਕੋਈ ਵੇਚਿਆ ਆਪਾਂ ਨੀਲੀ ਰਾਵੀ ਦਾ।
ਠੀਕ ਹੈ, ਠੀਕ ਠੀਕ ਹੈ।
ਇਸ ਟਾਈਮ ਤੇਰਾਂ ਕਿਲੋ ਦੇ ਥੱਲੇ ਬਾਈ, ਅੱਜ ਨੂੰ ਅੱਠ ਦਿਨ ਹੋ ਗਏ ਸੂਈ ਨੂੰ ਬਾਈ।
ਦਿਨ ਅੱਜ ਕਿੰਨੇ ਹੋ ਗਏ ਸੂਈ? ਰੇਟ ਕੀ ਕਰਦੇ ਹੋ ਇਹਦਾ?
ਰੇਟ ਇੱਕ ਲੱਖ ਤੀਹ ਹਜ਼ਾਰ ਬਾਈ, ਮਗਰ ਕੱਟੀ ਆ ਇਹਦੇ।
ਠੀਕ ਹੈ,
ਉਹ ਸੀਮਨ ਮੈਨੂੰ ਕੱਟੀ ਦਾ ਪਤਾ ਨਹੀਂ, ਬਾਕੀ ਮੈਂ ਦੱਸ ਦੂੰ, ਜਿਹੜਾ ਵੀਰ ਲਊਗਾ ਉਹਦੇ ਨਾਲ ਸੰਪਰਕ ਕਰੂਗਾ, ਉਹਨੂੰ ਆਪਾਂ ਦੱਸ ਦਾਂਗੇ ਡਿਟੇਲ ਸਾਰੀ ਬਾਈ ਇਹਦੀ।
ਠੀਕ ਹੈ। ਇੱਕ ਲੱਖ ਤੇ ਤੀਹ ਹਜ਼ਾਰ ਰੇਟ ਆ ਦੋਸਤੋ। ਤੇਰਾਂ ਕਿਲੋ ਦੁੱਧ ਅੱਠ ਦਿਨਾਂ ਦੀ ਸੂਈ ਥੱਲੇ ਹੈਗਾ। ਇੱਕ ਬੇਨਤੀ ਹੈ ਵੀ ਦੁੱਧ ਜਿਹੜਾ ਤੁਹਾਨੂੰ ਇੱਥੇ ਦੱਸਿਆ ਉਹ ਇੱਥੋਂ ਦਾ ਦੁੱਧ ਹੈ, ਉਹਨੂੰ ਤੁਸੀਂ ਚੋ ਕੇ ਦੇਖਣਾ, ਤਸੱਲੀ ਫੁੱਲ ਕਰ ਸਕਦੇ ਹੋ, ਤੁਸੀਂ ਰਕਮ ਇਨਵੈਸਟ ਕਰਨੀ ਹੈ। ਚੰਗੇ ਕੱਦ ਕਾਠ ਦੀ ਝੋਟੀ ਹੈ, ਹਵਾਨਾ ਇਹਦਾ ਤੁਸੀਂ ਜਿੰਨਾ ਇਹਦਾ ਦਿਖਾਵਾ ਉਹ ਦੇਖ ਲਓ। ਵੀਡੀਓ ਬਣਾ ਰਿਹਾ ਸਾਢੇ ਗਿਆਰਾਂ ਤੋਂ ਪੌਣੇ ਬਾਰਾਂ ਦੇ ਆਸ-ਪਾਸ ਦਾ ਟਾਈਮ ਹੋਊਗਾ। ਮੋੜ ਲਈ ਸੰਦੀਪ ਬਾਈ। ਸੋ ਲਗਭਗ ਤੁਸੀਂ ਬਾਰਾਂ ਵਜੇ ਦੇ ਆਸ-ਪਾਸ ਦੀ ਇਹ ਵੀਡੀਓ ਮੰਨ ਕੇ ਚੱਲਿਓ। ਸਿੰਗ ਬਿਲਕੁਲ ਕੁੰਡਾ ਹੈ, ਕੱਦ ਕਾਠ ਚੰਗਾ, ਲੰਬਾਈ ਚੰਗੀ ਹੈ, ਚੌਗ ਵਾਲੇ ਦੰਦ ਚੱਕ ਰਹੀ ਹੈ, ਦੋ ਦੰਦ ਕੰਪਲੀਟ ਹੈ। ਇੱਕ ਲੱਖ ਤੇ ਤੀਹ ਹਜ਼ਾਰ ਰੇਟ ਹੈ।
ਪਸ਼ੂ ਰੂਟੀਨ 'ਚ ਵਿਕਰੀ ਵਾਲੇ ਆਉਂਦੇ ਆ, ਪਰ ਜਿਵੇਂ ਪਹਿਲਾਂ ਵੀ ਦੱਸਿਆ ਸੀ ਵੀ ਮੁਰਾਦਾਬਾਦ, ਦਿੱਲੀ ਉਧਰਲੇ ਪਾਸੇ ਮੱਝਾਂ ਬਾਈ ਹੋਰਾਂ ਨੇ ਭੇਜਣੀਆਂ ਸੀ। ਜਿਵੇਂ ਉਹਨੇ ਦੱਸ ਕੇ ਹਟਿਆ ਸੰਦੀਪ ਧਰਮਵੀਰ ਬਾਈ, ਡੇਢ ਸੌ ਤੋਂ ਦੋ ਸੌ ਮੱਝ ਲਗਭਗ ਉੱਥੋਂ ਦੀ ਦੋ ਮਹੀਨਿਆਂ 'ਚ ਭੇਜੀ ਹੈ, ਜਿਹਦੇ ਕਰਕੇ ਵੀਡੀਓ ਥੋੜਾ ਟਾਈਮ ਘਟਾਈਆਂ ਸੀ। ਹੁਣ ਰੂਟੀਨ 'ਚ ਤੁਹਾਨੂੰ ਇੱਥੋਂ ਵੀਡੀਓ ਦਿਖਾਉਂਦੇ ਰਵਾਂਗੇ, ਪਸ਼ੂ ਵਿਕਰੀ ਵਾਲੇ ਇੱਥੇ ਮੱਝਾਂ ਜਿਹੜੀਆਂ ਉਹ ਆਉਂਦੀਆਂ ਰਹਿਣਗੀਆਂ।
ਬਾਕੀ ਇਹ ਤਾਂ ਇਹਨੇ ਬਈ ਸਾਫ਼ ਹੋਣਾ, ਹੋਰ ਦੁੱਧ ਤੇ ਚੱਲਣਾ, ਭਲਾਂ 'ਚ ਫਿਰਦੀ ਹੈ ਇਹ ਤੇ ਝੋਟੀ।
ਹੂੰ ਠੀਕ ਹੈ।
ਹਾਂਜੀ।
ਸੋ ਇਹਨੇ ਕੱਟੀ ਨੂੰ ਜਨਮ ਦਿੱਤਾ, ਕੱਟੀ ਇਹਦੀ ਸਾਹਮਣੇ ਹੈ। ਦੋ ਨੰਬਰ ਤੇ ਜਿਹੜੀ ਝੋਟੀ ਬਾਈ,
ਇਹ ਝੋਟੀ ਵੀ ਬਈ ਪਹਿਲਾ ਸੂਆ ਜੀ, ਪਹਿਲਾ ਸੂਆ, ਇਹਨੂੰ ਸੂਈ ਨੂੰ ਹੋ ਗਏ ਤੇਰਾਂ ਕੁ ਚੌਦਾਂ ਦਿਨ ਹੋ ਗਏ ਉਹਨੇ ਸੂਈ ਨੂੰ।
ਠੀਕ ਹੈ, ਠੀਕ ਹੈ,
ਇਹਦੇ ਲਈ ਦਸ ਕਿਲੋ ਦੁੱਧ ਹੈ ਜੀ।
ਠੀਕ ਹੈ। ਇਹਦਾ ਰੇਟ ਕੀ ਰਹਿਣਾ ਬਾਈ?
ਇਹਦਾ ਰੇਟ ਹੈਗਾ ਬਾਈ ਜੀ ਪਚਾਸੀ ਹਜ਼ਾਰ ਰੁਪਏ।
ਲਿਆ ਬਾਈ। ਸੋ ਦੋਸਤੋ ਦਸ ਕਿਲੋ ਦੁੱਧ ਹੈਗਾ, ਤੇਰਾਂ ਚੌਦਾਂ ਦਿਨਾਂ ਦੀ ਸੂਈ ਹੈ।
ਕਿਉਂ ਚਾਰ ਦੰਦ ਦਾ ਕੱਦ ਕਾਠ ਪੂਰਾ ਬਾਈ ਜੀ।
ਹੂੰ
ਮੰਨ ਲਓ ਤੋਕੜ ਗੱਭਣ ਵੀ ਇਹੋ ਜਿਹੀ ਲੈਣੀ ਹੋਵੇ ਪਝੱਤਰ ਅੱਸੀ ਹਜ਼ਾਰ ਦੀ ਤੋਕੜ ਮਿਲਦੀ ਹੈ।
ਠੀਕ ਹੈ।
ਆਮ ਘਰੇ ਰੱਖਣ ਵਾਲੇ ਬੰਦੇ ਵਾਸਤੇ ਬਹੁਤ ਵਧੀਆ ਝੋਟੀ ਹੈ।
ਸੋ ਦੁੱਧ ਦਸ ਕਿਲੋ ਇਸ ਟਾਈਮ ਬਾਈ ਕਹਿੰਦਾ ਵੀ ਹੈਗਾ, ਉਹ ਤੁਸੀਂ ਚੋ ਕੇ ਲੈ ਲਓਗੇ। ਪਚਾਸੀ ਹਜ਼ਾਰ ਇਹਦਾ ਰੇਟ ਹੈ। ਮੋੜ ਲਈ ਬਾਈ। ਬਿਲਕੁਲ ਕੁੰਡੇ ਸਿੰਗਾਂ ਦੀ ਇਹ ਵੀ ਝੋਟੀ, ਦੂਜਾ ਸੂਆ। ਬਾਹਰ ਧੁੱਪ ਹੈ ਤੇ ਜਿਹੜੀਆਂ ਮੱਝਾਂ ਬਾਹਰ ਆਉਂਦੀਆਂ ਕੇਰਾਂ ਅੰਦਰ ਨੂੰ ਜਾਣ ਨੂੰ ਜੀ ਨਹੀਂ ਕਰਦਾ, ਕਿਉਂਕਿ ਪਸ਼ੂ ਵੀ ਧੁੱਪ ਸੇਕਣੀ ਚਾਹੁੰਦਾ, ਮੌਸਮ ਠੰਡ ਦਾ ਆਉਂਦਾ ਜਾਂਦਾ। ਸੋ ਇਹਦਾ ਰੇਟ ਪਚਾਸੀ ਹਜ਼ਾਰ ਹੈ। ਦੋ ਕੁ ਮੱਝਾਂ ਇੱਥੇ ਹੋਰ ਖੜੀਆਂ ਜਿਹੜੀਆਂ ਤੁਹਾਨੂੰ ਦਿਖਾਉਣੀਆਂ, ਇਹਨਾਂ ਚ ਇੱਕ ਬੂਰੀ ਝੋਟੀ, ਬੂਰੀ ਕੱਟੀ ਵਾਲੀ ਹੈ। ਤਰਨਵੀਰ ਕੀ ਡਿਟੇਲ ਆ ਬਾਈ ਝੋਟੀ ਦੀ?
ਇਹ ਨਾ ਬਾਈ ਦੋਨੇ ਗੱਭਣਾਂ ਲਈਆਂ ਸੀ ਝੋਟੀਆਂ, ਆਹ ਝੋਟੀ ਗੱਭਣ ਲਈ ਸੀ, ਜਿਵੇਂ ਬਿਊਟੀ ਕੱਟੀ ਚੰਗੇ ਭਾਅ ਦੇ ਲਈ ਸੀ ਅਸੀਂ, ਦੋ ਦੇ ਚੱਕਦੀ ਆਏ ਦੋ ਦੇ ਬਾਈ ਇਹ।
ਹਾਂ ਠੀਕ ਹੈ,
ਇਹਨੂੰ ਸੂਈ ਨੂੰ ਛੇ ਸੱਤ ਦਿਨ ਹੋ ਗਏ, ਹੁਣ ਹੋਊਗਾ ਥੱਲੇ ਅੱਠ ਤੋਂ ਨੌ ਕਿਲੋ ਹੋਊਗਾ ਦੁੱਧ ਇਸ ਟਾਈਮ ਇਹ ਥੱਲੇ।
ਠੀਕ ਹੈ, ਹੂੰ
ਇਹਦਾ ਐ ਬਾਈ ਜਿਹੜਾ ਬਹਿਣੀ ਵਾਲਾ ਥਣ ਉਧਰ ਹਵਾ ਲੈਂਦਾ ਥੋੜੀ ਜਿਹੀ, ਜਿਹੜਾ ਚਵਾਈ ਕਰਦਾ ਥੋੜਾ ਜਿਹਾ ਹਵਾ ਲੈਂਦਾ, ਮਤਲਬ ਕਹਿ ਦਿੰਦੇ ਅਸੀਂ ਵਪਾਰੀ ਵੀ ਪੰਪ ਮਾਰਦਾ ਉਵੇਂ ਆ ਥੋੜਾ ਜਿਹਾ ਉਹਦੇ ਕਰਕੇ ਬਾਈ।
ਠੀਕ ਹੈ, ਹਾਂ ਹਾਂ ਹੂੰ
ਤੇ ਰੇਟ ਅੱਜ ਦੀ ਘੜੀ ਆਪਾਂ ਝੋਟੀ ਛਿਹੱਤਰ ਹਜ਼ਾਰ ਦੀ ਦੇਵਾਂਗੇ ਬਾਈ, ਆਪਦੇ ਉੱਚੇ ਭਾਅ ਚ ਲਈ ਹੈ ਬਾਈ।
ਛਿਹੱਤਰ ਦੀ। ਇਹਦੇ ਨਾਲ ਬੱਚਾ ਕੱਟੀ ਹੈ। ਹੂੰ
ਇਹੋ ਜਿਹੀ ਤੋਕੜ ਗੱਭਣ ਵੀ ਲੈਣੀ ਹੋਵੇ ਨਾ, ਮੈਨੂੰ ਪਤਾ ਲੱਖ ਲੱਖ ਦੀ ਝੋਟੀ ਆਮ ਲੈ ਕੇ ਵੇਚੀ ਇਹੋ ਜਿਹੀਆਂ, ਮਗਰ ਬੂਰੀ ਕੱਟੀ ਹੈ ਇਹਦੇ
ਹੂੰ ਸਹੀ ਹੈ। ਠੀਕ ਹੈ ਦੋਸਤੋ, ਬੂਰੀ ਕੱਟੀ ਹੈ, ਥੋੜੀ ਦਿੱਕਤ ਆ ਗਈ ਥਣਾਂ ਦੇ ਵਿੱਚ, ਹਾਲਾਂਕਿ ਗੱਭਣ ਖਰੀਦੀ ਸੀ ਚੰਗੀ ਕੀਮਤ ਦੇ ਉੱਤੇ, ਪਰ ਬਹਿਣੀ ਵਾਲੇ ਪਾਸੇ ਜਿਹੜਾ ਉਸ ਪਾਸੇ ਦੇ ਥਣ ਜਿਹੜੇ ਅਗਲਾ ਥਣ ਹੈ ਖਾਸ ਕਰਕੇ ਉਹਦੇ ਚ ਹਵਾ ਭਰਦੀ ਹੈ, ਮਤਲਬ ਚੁਆਈ ਤੁਸੀਂ ਪਾਸ ਕਰ ਲਿਓ, ਕਹਿਣ ਦਾ ਮਤਲਬ ਆ ਕੇ।
ਉਹਦੇ ਉਹ ਜਿਹੜੀ ਚੀਜ਼ ਆ। ਹਾਂ ਬਾਈ ਆਪਾਂ ਦੱਸ ਕੇ ਦੇ ਰਹੇ ਆ, ਕੋਈ ਇਹਦੇ ਚ ਨਹੀਂ, ਇਹਦਾ ਤੋਕੜ ਹੀ ਬਾਈ ਇਹੋ ਜਿਹੀ ਦੁੱਧ ਤੁਹਾਡੀ ਵੇਚਣੀ ਹੋਵੇ ਲੱਖ ਰੁਪਏ ਤੋਕੜ ਆ ਕੱਟੀ ਤੋਂ ਬਗੈਰ, ਠੀਕ ਹੈ।
ਸਹੀ ਹੈ। ਇਧਰ ਹੱਕੀ ਬਈ ਇਹਨੂੰ ਮਾੜਾ।
ਇਹਦਾ ਬਾਕੀ ਡੈਰੀ ਦੀ ਸਾਡੀ ਖਰੀਦ ਥੋੜੀ ਬੰਦ ਕਰੀ ਵੀ ਆ, ਨਹੀਂ ਤਾਂ ਸਾਰੀਆਂ ਜਾਣੀਆਂ ਸੀ ਬਾਈ ਇਹ।
ਠੀਕ ਹੈ।
ਹਾਂ
ਸੋ ਡੇਅਰੀ ਦੇ ਕੰਮ ਦੀ ਦੱਸੋ ਇਹ ਝੋਟੀ, ਇਹਦਾ ਹਵਾਨਾ ਤੁਸੀਂ ਦੇਖ ਲਓ।
ਕਿਉਂ ਡੈਰੀ ਵਾਲ ਮਾੜੀ ਨਹੀਂ ਬਾਈ, ਇਹ ਘਰੇ ਰੱਖਣ ਵਾਲੇ ਮਾੜੀ, ਬਾਕੀ ਚਵਾਈ ਆਏ ਨਹੀਂ ਪੂਰੀ ਸਹੀ ਆਉਂਦੀ ਹੈ, ਜ਼ਿਆਦਾ ਟੁੱਟ ਕੇ ਨਹੀਂ ਆਉਂਦਾ, ਸੀਲ ਸ਼ਰੀਫ ਆ ਝੋਟੀ ਆਏ ਨਹੀਂ।
ਹੂੰ ਠੀਕ ਹੈ। ਇਹ ਥੋੜਾ ਜਿਹਾ ਸੀਲ ਸ਼ਰੀਫ ਤਾਂ ਹੱਦੋਂ ਵਾਲੀ ਦੱਸੋ।
ਹਾਂ
ਹੂੰ ਠੀਕ ਹੈ।
ਪੋਲੀ ਚਵਾਈ ਕਰੀ ਜਾਂਦੇ ਬਾਈ, ਆਈ ਜਾਂਦਾ।
ਹਾਂ, ਅੱਛਾ, ਉਹ ਇਹ ਥੋੜਾ ਜਿਹਾ ਪਾਸੇ ਦਾ ਵੀ ਫਰਕ ਜਾਂ ਨਹੀਂ ਕੱਢ ਕੀ ਲੱਗਦਾ ਇਹਦੇ ਨਾਲ?
ਹਾਂ, ਉਹ ਬਾਈ ਆਈ ਹੈ ਬਣਾਵਟੀ ਰੱਖ, ਹਾਂ ਬਣਾਵਟੀ ਇੱਦਾਂ ਰੱਖ ਗਈ ਜਿਹੜੀ ਚੀਜ਼।
ਬਣਾਵਟੀ ਇਦਾਂ ਦੀ ਹੈ। ਓਕੇ, ਠੀਕ ਹੈ ਦੋਸਤੋ, ਬਿਊਟੀ ਵੀ ਫੁੱਲ ਹੈ, ਠੰਡੀ ਸੀਲ ਵੀ ਫੁੱਲ ਹੈ, ਸਿੰਗ ਬਿਲਕੁਲ ਛੋਟਾ ਹੈ, ਦੋ ਦੰਦ ਝੋਟੀ, ਦਿੱਕਤ ਆ ਗਈ ਥਣ ਦੀ, ਜਿਹਦੇ ਕਰਕੇ ਇਹਦਾ ਰੇਟ ਛਿਹੱਤਰ ਹਜ਼ਾਰ ਰੱਖਿਆ
ਹਾਂ ਹਾਂ, ਮਨ ਤਾਂ ਸਾਡਾ ਹੀ ਬਾਈ ਵੀ ਹੁਣ ਰੱਖ ਲਗੇ, ਚਲੋ ਤੋਕੜੀ ਲੱਖ ਦੀ ਵੇਚ ਦਾਂਗੇ ਵੀ ਘਾਟਾ ਕਾਹਨੂੰ ਪਾਉਣਾ ਕੱਟੀ, ਪਰ ਜਿਹੜੀ ਚੀਜ਼ ਹੋਣਾ ਬਈ ਆਪਾਂ ਸੱਚਾਈ ਦੱਸ ਕੇ ਦੇਵਾਂਗੇ ਤੇ ਆਪਾਂ ਰੋਕ ਨਹੀਂ ਸਕਦੇ ਉਹਨੂੰ।
ਹੈ। ਹੂੰ, ਠੀਕ ਹੈ, ਓਕੇ। ਸੋ ਦੋਸਤੋ, ਇਹ ਖੜੀ ਦਿਖਾ ਦਿੰਦੇ ਆ ਬਾਈ, ਬਸ ਇਹਦੀ ਦੋਸਤੋ ਤੁਹਾਨੂੰ ਦਿੱਕਤ ਜੋ ਹੈ ਉਹ ਦੱਸਦੀ ਹੈ।
ਕੋਈ ਨਹੀਂ,
ਢਾਂਚਾ ਬਹੁਤ ਸੋਹਣਾ, ਬਿਊਟੀ ਤਾਂ ਹੱਦੋਂ ਵਾਲੀ ਝੋਟੀ 'ਚ। ਖੈਰ ਜੋ ਨੁਕਸ ਹੈ ਉਹ ਤੁਹਾਨੂੰ ਦੱਸਿਆ।
ਚਲੋ ਬਾਈ ਜੇ ਉਹ ਜਿਹੀ ਚੀਜ਼ ਹੈ ਉਹ ਜਿਹਾ ਭਾਅ, ਕੋਈ ਮਾੜੀ ਨਹੀਂ।
ਸਹੀ ਆ। ਜਿਹੜੀ ਇਹ ਬਾਈ ਝੋਟੀ ਤੋਂ ਅੱਗੇ ਖੜੀ।
ਇਹ ਝੋਟੀ ਕੱਲ ਸੂਈ ਤੜਕੇ ਬਾਈ ਦੋ ਕੁ ਵਜੇ, ਪਹਿਲਾ ਸੂਏ ਚਾਰ ਦੰਦ ਹੈ ਵੀ ਬਹੁਤ ਵੱਡੀ ਝੋਟੀ ਹੈ, ਗੱਭਣ ਲਈ ਸੀ।
ਹੂੰ
ਇਹਦੇ ਬਾਈ ਦੋ ਤਿੰਨ ਦਿੱਕਤਾਂ ਆ ਗਈਆਂ ਇਹਦੇ ਚ, ਤੇ ਇੱਕ ਤਾਂ ਥਾਣਾ ਜਿਹੜਾ ਬਹਿਣੀ ਵਾਲਾ ਉਹ ਚ ਤਿਲ ਨਿਕਲ ਗਈ ਹੈ, ਤਿਲ ਨਿਕਲ ਗਈ, ਤੇ ਇੱਕ ਥੋੜਾ ਬੱਚੇ ਤੋਂ ਗਾਂਹ ਪਛਾਂ ਹੋ ਗਈ, ਮਤਲਬ ਰਿੰਗਦੀ ਹੈ ਚੜਦੀ ਸਭ ਕੁਝ, ਥੱਲੇ ਨਹੀਂ ਪੈਣ, ਜਿਹੜੀ ਚੀਜ਼ ਦੱਸ ਹੈ ਕੱਟੀ ਮਗਰ ਇਹਦੀ ਕੱਲ ਸੂਈ ਹੈ।
ਹਾਂ ਹਾਂ, ਅੱਛਾ, ਠੀਕ ਹੈ, ਹਾਂ ਠੀਕ ਹੈ, ਹੂੰ
ਇਹ ਝੋਟੀ ਇਸੇ ਹਿਸਾਬ ਨਾਲ ਬਾਈ ਆਪਾਂ ਮੁੱਲ ਮੁੱਲ ਜੇ ਮਰਜ਼ੀ ਕਰ ਲਓ, ਉੱਚੇ ਲਈ ਸੀ, ਛਿਆਹਠ ਹਜ਼ਾਰ ਦੀ ਦੇ ਦਾਂਗੇ, ਛਿਆਹਠ ਹਜ਼ਾਰ ਦੀ
ਚਾਰ ਦੀ ਦੇ ਦਾਂਗੇ। ਅੱਛਾ, ਤਿੱਲੇ ਥਣ ਪਾਸ ਕਰਨ ਤੋਂ ਬਾਅਦ ਚ ਵੀ ਨਿਕਲ ਗਈ ਯਾਰ।
ਬਾਈ। ਹਾਂ ਬੂੰਦ ਆਈ, ਹੁਣ ਵੀ ਬੂੰਦ ਬਾਂਦ ਆਉਂਦੀ ਹੈ ਆ ਜੇ, ਪਰ ਆਪਾਂ ਅੱਜ ਦੀ ਘੜੀ ਨਹੀਂ, ਆਪਾਂ ਮਤਲਬ ਆਈ ਆ ਦੋ ਤਿੰਨ ਜਿਹੜੀਆਂ ਖੜੀਆਂ ਝੋਟੀਆਂ ਕੱਢ ਕੇ ਚੰਗੀਆਂ ਹੀ ਪਾਉਣੀਆਂ, ਸਿਰਾ ਸੱਟ ਪਾਉਣੀ।
ਹਾਂ ਹਾਂ, ਠੀਕ ਹੈ, ਓਕੇ। ਸੋ ਦੋਸਤੋ, ਇਹਨੇ ਕੱਟੀ ਨੂੰ ਜਨਮ ਦਿੱਤਾ ਹੈ। ਜੋ ਦਿੱਕਤ ਆਈ ਉਹ ਬਾਈ ਨੇ ਦੱਸਤੀ ਹੈ। ਬੱਚੇ ਤੋਂ ਵੀ ਉਲਝ ਗਈ ਝੋਟੀ, ਮਤਲਬ ਬੱਚੇ ਨੂੰ ਹਜੇ ਇਹਨੇ ਨਹੀਂ ਲਿਆ ਉਵੇਂ।
ਜਿੰਨੇ ਦੀ ਬਾਈ ਆਪਾਂ ਇਹ ਝੋਟੀ ਵੇਚ ਰਹੇ ਆ ਮੁੱਲ ਕੀਤਾ ਮਤਲਬ ਛਿਆਹਠ ਉੱਚੇ ਭਾਲੇ ਛਿਆਹਠ ਸਤਾਹਠ ਹਜ਼ਾਰ ਦੀ ਫੰਡਰ ਆ ਬਾਈ ਇਹ, ਵਜਨ ਚਾਈਨੇ ਦੀ।
ਹੂੰ, ਸਹੀ ਹੈ, ਸਹੀ ਹੈ। ਸੋ ਦੋਸਤੋ, ਵਜਨ ਚ ਵੀ ਇੰਨੇ ਦੀ ਹੈਗੀ ਹੈ।
ਤੇ ਝੋਟੀ ਨੌ ਤੋਂ ਦਸ ਕਿਲੋ ਝੋਟੀ ਨੂੰ ਤਾਂ ਪਾ ਦੇਣਾ।
ਠੀਕ ਹੈ,
ਚਲੋ ਡੈਰੀ ਦੀ ਅਸੀਂ ਖਰੀਦ ਬੰਦ ਕਰਤੀ ਨਹੀਂ, ਡੈਰੀ ਵਾਲੇ ਏਜੰਟ ਚਾ ਕੇ ਲੈਂਦਾ ਬਾਈ।
ਸਹੀ ਹੈ। ਸੋ ਇਹ ਦੋ ਝੋਟੀਆਂ ਦੋਸਤੋ ਤੁਹਾਨੂੰ ਵੈਸੇ ਦਿਖਾਤੀਆਂ, ਦੋ ਨਗ ਹੋਰ ਤੁਹਾਨੂੰ ਦਿਖਾਉਣੇ ਆ ਜਿਹੜੇ ਬਾਹਰ ਬੱਧੇ ਹੋਏ ਆ। ਧਰਮਵੀਰ, ਇਹ ਮੱਝ ਜਿਹੜੀ ਤਾਜੀ ਸੂਈ ਵੀ ਦੱਸਦੀ ਹੈ, ਇਹ ਕਿੰਨਵਾਂ ਸੂਆ ਸੂਈ ਹੈ?
ਇਹ ਤੀਜਾ ਸੂਆ ਸੂਈ ਹੈ ਬਾਈ ਇਹ, ਇਹ ਰਾਤ ਸੂਈ ਹੈ ਮਤਲਬ ਬਾਰਾਂ ਇੱਕ ਵਜੇ, ਤੇ ਜੇਰ ਜੂਰ ਮੁਕੰਮਲ ਪੈ ਗਈ ਇਹਦੀ, ਦੋ ਢਾਈ ਕਿਲੋ ਬੋਲਾ ਕੱਢਿਆ, ਬਾਕੀ ਬਾਈ ਉਵੇਂ ਭਰਿਆ ਹੋਇਆ ਨਾ, ਮਗਰ ਕੱਟੀ ਹੈ ਇਹਦੇ।
ਕਿੰਨਾ ਚਿਰ ਹੋ ਗਿਆ ਅੱਜ ਸੂਈ ਨੂੰ? ਠੀਕ ਹੈ, ਹਾਂ ਠੀਕ ਹੈ, ਇਹ
ਇਹ ਵੀ ਦਵੜੀ ਖਾਨੇ ਪਿੰਡ ਦੀ ਮੈਂ ਬਾਈ ਆਪਾਂ ਜਿੱਥੋਂ ਲਈ ਆ, ਆਪਾਂ ਕਿਉਂ ਅਗਲੇ ਨੂੰ ਕਾਂ ਘਰ ਵੀ ਦੱਸ ਸਕਦੇ ਆ ਆਪਾਂ।
ਠੀਕ ਹੈ।
ਤੇਰਾਂ ਤੋਂ ਚੌਦਾਂ ਕਿਲੋ ਤੇ ਪਾਇਆ, ਪਰ ਆਪਾਂ ਬਾਰਾਂ ਤੋਂ ਤੇਰਾਂ ਸੇਰੀ ਮੰਨ ਕੇ ਲਈ ਆ, ਹੱਸ ਕੇ ਪਾਉਣਾ ਇਹਨੇ।
ਰੇਟ ਕੀ ਰਹੂਗਾ ਇਹਦਾ?
ਰੇਟ ਬਾਈ ਇੱਕ ਲੱਖ ਪੰਜ ਹਜ਼ਾਰ ਦੀ ਦੇਣਾ।
ਖੋਲੀ ਸੰਦੀਪ ਬਾਈ ਇਹਨੂੰ। ਦੋਸਤੋ, ਇਹਨੇ ਵੀ ਕੱਟੀ ਨੂੰ ਜਨਮ ਦਿੱਤਾ ਹੈ। ਇੱਕ ਲੱਖ ਤੇ ਪੰਜ ਹਜ਼ਾਰ ਰੇਟ ਹੈ, ਸੂਆ ਤੀਜਾ, ਥਣ ਚੰਗੇ ਆ, ਹਵਾਨਾ ਤੁਸੀਂ ਦੇਖ ਲਓ, ਸੂਈ ਤਾਜੀ ਆ, ਜੇ ਪੁੜੇ ਜਿਹੜੇ ਉਹ ਚੱਕੇ ਨਹੀਂ ਪੂਰੇ, ਪੂਛ ਪਤਲੀ ਹੈ ਪਰ ਲੰਬੀ ਹੈ। ਲਿਆ ਬਈ।
ਬਾਕੀ ਥਣ ਬਹੁਤ ਸੋਹਣਾ ਲੱਗਾ, ਚੋਣ ਬੜਾ ਚੰਗਾ ਬਾਈ ਲੱਗਿਆ ਇਹਨੂੰ।
ਹੂੰ
ਆਮ ਘਰੇ ਰੱਖਣ ਵਾਲੇ ਬੰਦੇ ਵਾਸਤੇ ਪੂਰੀ ਬਹੁਤ ਵਧੀਆ ਮੈਂ ਬਈ।
ਇਹ ਤੋਂ ਬਿਨਾਂ ਦੱਸੋ ਹੁਣ ਆਪਾਂ ਗੱਲ ਉਸ ਝੋਟੀ ਬਾਰੇ ਕਰਨੀ ਜਿਹਦਾ ਪਹਿਲਾਂ ਹੀ ਤੁਹਾਨੂੰ ਦੱਸਿਆ ਸੀ ਵੀ ਲਾਸਟ ਤੇ ਦਿਖਾਉਣੀ ਹੈ। ਇੱਕ ਨਗੀਨਾ ਹੀ ਹੈ, ਬਿਊਟੀ ਵੀ ਇੰਨੀ ਕੁ ਹੈ, ਥਣ ਹਵਾਨਾ ਵੀ ਇਦਾਂ ਦਾ। ਸੰਦੀਪ ਧਰਮਵੀਰ ਬਾਈ, ਕੀ ਡਿਟੇਲ ਹੈ ਇਸ ਝੋਟੀ ਦੀ?
ਬਾਈ ਇਹਦੀਆਂ ਤਾਂ ਝੋਟੀ ਜਿੰਨੀਆਂ ਸਿਫਤਾਂ ਕਰ ਲਾਂਗੇ ਆਪਾਂ ਥੋੜੀਆਂ, ਝੋਟੀਆਂ ਬਹੁਤ ਲਿਆ ਕੇ ਵੇਚੀਆਂ ਆਪਾਂ ਕਹਿੰਦੀ ਤੋਂ ਕਮਾਂ ਦੀ, ਪਰ ਇਹੋ ਜਿਹੀ ਚੀਜ਼ ਕਿਸੇ ਪਾਸੋਂ ਆਤਰਾ ਆਪਾਂ ਪਹਿਲੀ ਵਾਰ ਲਈ ਹੈ ਬਾਈ, ਕਿਸੇ ਪਾਸੋਂ ਵੀ।
ਹਾਂ ਠੀਕ ਹੈ। ਹਾਂ
ਕਿਉਂ ਪਹਿਲੇ ਸੂਏ ਵੀ ਬਾਈ ਇਹ ਝੋਟੀ ਤੇ ਪੈਸੇ ਲਾਏ ਸੀ, ਇਹ ਮਤਲਬ ਐ ਨਹੀਂ ਹੁਣ ਅੱਜ ਦੀ ਘੜੀ ਲਈ ਹੈ ਬਾਈ, ਤਿੰਨ ਚਾਰ ਮਹੀਨੇ ਹੋ ਗਏ ਲਈ ਨੂੰ ਆਪਾਂ ਇਹ ਤੋਕੜ ਗੱਭਣ ਲਈ ਸੀ ਇਹ।
ਠੀਕ ਹੈ। ਹਾਂ ਠੀਕ ਹੈ
ਹਾਂ ਵੀ ਇਹ ਸ਼ੌਂਕ ਹੀ ਸੀ ਰੱਖਣੀ ਹੈ, ਤਿਆਰ ਕਰਕੇ ਵੇਚਣੀ ਹੈ ਝੋਟੀ ਇਹ।
ਠੀਕ ਹੈ
ਪਹਿਲੇ ਸੂਏ ਤੇ ਪਾਇਆ ਸੀ ਇਹਨੇ ਬਾਈ ਉੱਨੀ ਤੇ ਜਾ ਵੜੀ ਸੀ, ਮਤਲਬ ਅਠਾਰਾਂ ਕਿਲੋ ਛੇ ਸੌ ਸੱਤ ਸੌ ਗ੍ਰਾਮ ਤੇ ਤਾਂ ਆਮ ਹੀ ਟਿਕੀ ਰਹੀ ਹੈ, ਨਿੱਤ ਘੰਟਾ ਆਉਂਦਾ ਰਿਹਾ ਇਹਦਾ ਜਿੱਤ ਲਈ ਹੈ।
ਠੀਕ ਹੈ ਠੀਕ ਹੈ।
ਹਾਂਜੀ ਦੂਜਾ ਸੂਆ ਬਾਈ ਐਤਕੀ ਸਾਂਭੀ ਵੀ ਚੰਗੀ ਹੈ ਤੇ ਛੇ ਦੰਦ ਹੈ, ਦੁੱਧ ਵੀਹ ਤੋਂ ਬਾਹਰ ਚੱਲੂਗੀ ਝੋਟੀ।
ਹੁਣ ਦੂਜਾ ਸੂਆ ਸੂੰਦੀ ਹੈ। ਹਾਂ ਦਿਨ ਕਿੰਨੇ ਕੁ ਲੈ ਜੂਗਾ ਜੀ?
ਇਹ ਦਿਨ ਤਾਂ ਬਾਈ ਤਿਆਰ ਹੈ, ਬਾਕੀ ਚਾਰ ਤੋਂ ਪੰਜ ਦਿਨ ਪਏ ਇਹਦੇ ਹਜੇ।
ਰੇਟ ਕੀ ਰਹੂਗਾ ਇਹਦਾ?
ਰੇਟ ਬਾਈ ਜੀ ਇਹਦਾ ਦੋ ਲੱਖ ਪਚਾਸੀ ਹਜ਼ਾਰ, ਪਚਾਸੀ ਹਜ਼ਾਰ।
ਦੋ ਲੱਖ ਪਚਾਸੀ ਹਜ਼ਾਰ।
ਹਾਂਜੀ
ਖੋਲੀ ਬਈ ਇਹਨੂੰ। ਦੋਸਤੋ ਦੋ ਲੱਖ ਪਚਾਸੀ ਹਜ਼ਾਰ ਰੇਟ ਹੈ, ਬਿਲਕੁਲ ਛੋਟਾ ਤੇ ਕੁੰਡਾ ਸਿੰਗ ਹੈ, ਜੈਡ ਬਲੈਕ ਝੋਟੀ। ਪਹਿਲਾਂ ਉਧਰ ਨੂੰ ਲੈ ਜਾਈ ਬਈ। ਸੋ ਇੱਕ ਵਾਰ ਤੁਸੀਂ ਇਸ ਝੋਟੀ ਨੂੰ ਐਵੇਂ ਦੇਖੋ, ਤੁਹਾਨੂੰ ਬਣਤਰ ਕਿੱਦਾਂ ਦੀ ਲੱਗਦੀ ਹੈ। ਬਾਕੀ ਰਕਮ ਚੰਗੀ ਹੈ ਤਾਂ ਤੁਸੀਂ ਆ ਕੇ ਦੇਖਣਾ ਜ਼ਰੂਰੀ ਹੈ, ਲਾਜ਼ਮੀ ਹੈ ਤੁਹਾਡਾ।
ਬਾਕੀ ਜੇ ਕੋਲੇ ਆਊਗਾ ਬਾਈ ਇੱਕੀ ਲੱਗੂਗੀ, ਉੱਨੀ ਨਹੀਂ ਲੱਗਦੀ ਇਹ। ਜਿਵੇਂ ਆਪਾਂ ਮੇਲਿਆਂ 'ਚ ਜਾਂਦੇ ਆ ਰਿੰਗ 'ਚ ਝੋਟੀਆਂ ਖੜਦੀਆਂ, ਉਹ ਟੌਪ ਦੀ ਹੈ ਬਰੀਡ ਤੇ ਬਿਊਟੀ 'ਚ ਤਾਂ ਬਹੁਤ ਚੰਗੀ।
ਬਹੁਤ ਸੋਹਣੀ ਝੋਟੀ ਦੋਸਤੋ। ਹੂੰ
ਓਕੇ
ਸੋ ਦੇਖੋ ਇਹਦਾ ਥਣ ਤੇ ਹਵਾਨਾ, ਇਹਦੇ ਢਾਂਚੇ ਦੀ ਬਣਾਵਟ ਦੇਖ ਸਕਦੇ ਹੋ, ਬਹੁਤ ਸੋਹਣਾ ਥਣ ਦਾ ਸਾਈਜ਼ ਤੇ ਇਹ ਜੈਡ ਬਲੈਕ ਹੈ, ਕਿਤੋਂ ਵੀ ਵਾਲ ਵਾਈਟ ਨਹੀਂ ਦਿਸਦਾ। ਮੇਲਿਆਂ 'ਚ ਖੜਨ ਵਾਲੀ ਝੋਟੀ ਦੱਸੋ ਇਦਾਂ ਦੀ ਇਹਦੀ ਬਣਤਰ ਹੈ।
ਬਾਕੀ ਸੀਲ ਸਰੀ ਬਹੁਤ ਆ ਬਾਈ ਝੋਟੀ ਨਾ ਪਤਾ ਚੱਕ ਮੈਂ
ਬਈ ਪੂਛ ਫੜੀ ਇਹਦੀ। ਸੋ ਹੁਣ ਇਹਦਾ ਹਵਾਨਾ ਫੇਰ ਦੇਖੋ ਤੁਸੀਂ, ਇਹ ਰੁੱਖ ਆ ਦੋਸਤੋ, ਹਜੇ ਚਾਰ ਪੰਜ ਦਿਨ ਹਜੇ ਇਹਨੇ ਲੈਣੇ ਆ। ਸੋ ਇਦਾਂ ਦਾ ਰੁੱਖ ਰੱਖੂਗੀ।
ਜਾਂ।
ਥਣ ਦਾ ਸਾਈਜ਼ ਤੁਸੀਂ ਦੇਖ ਲਓ, ਹਜੇ ਥਣਾਂ ਦੇ ਵਿੱਚ ਕੋਈ ਜੋਸ਼ ਪਸਮਾ ਨਹੀਂ ਹੈਗਾ।
ਬਾਕੀ ਬਾਈ ਜੇ ਮਸ਼ੀਨਾਂ ਨੂੰ ਗਾਂ ਵਾਲੀਆਂ ਹੁੰਦੀਆਂ ਹਨਾ, ਫਿਕਸ ਵਾਨੇ ਵਾਲੀਆਂ, ਉਵੇਂ ਲੇਵਾ ਕਰਨਾ ਕਰਮ ਬਾਈ ਨੇ।
ਹਾਂ
ਐ ਤਾਂ ਹੁਣ ਉੱਤੇ ਰੱਖ ਕੇ ਖੜ ਜਾਂਦੀ ਆ।
ਬੜੀ ਪਿਆਰੀ ਝੋਟੀ ਹੈ
ਹੂੰ
ਇਹ, ਖਾਸ ਬਾਈ ਨਰੂਆਣੇ ਦੀ ਹੈ, ਜੀਂਦ ਕੋਲ ਨਰੂਆਣਾ ਉੱਥੋਂ ਦੀ ਹੈ ਖਾਸ।
ਠੀਕ ਹੈ ਠੀਕ ਹੈ।
ਸਾਨੂੰ ਬੰਦਾ ਮਾਲ ਦਵਾਉਂਦਾ, ਉਹਦੇ ਘਰ ਦੀ ਝੋਟੀ ਹੈ।
ਹੂੰ ਸੋ ਦੋਸਤੋ ਇਹ ਤੁਸੀਂ ਝੋਟੀ ਦੇਖ ਰਹੇ ਹੋ ਜਿਹੜੀ ਦੂਜਾ ਸੂਆ ਸੂਣ ਦੀਆਂ ਤਿਆਰੀਆਂ ਲੱਗਦੀਆਂ ਇਹਦੀਆਂ। ਹਵਾਨਾ ਚੰਗਾ, ਢਾਂਚਾ ਚੰਗਾ, ਬਾਕੀ ਕੀਮਤ ਵੀਡੀਓ 'ਚ ਦੱਸਦੀ ਹੈ, ਇਦੋਂ ਅੱਗੇ ਤੁਸੀਂ ਪਾਸ ਕਰੋਗੇ। ਮਾਲਕ ਆਪਦੀ ਚੀਜ਼ ਦਾ ਮੁੱਲ ਰੱਖਦਾ, ਖਰੀਦਣ ਵਾਲੇ ਦਾ ਹੱਕ ਹੁੰਦਾ ਵੀ ਜਿੰਨੇ ਦੀ ਉਹਨੂੰ ਜੱਚਦੀ ਹੈ ਉਸ ਹਿਸਾਬ ਤੇ ਉਹ ਸੌਦਾ ਕਰਕੇ ਦੇਖੇ।
ਜਿਹੜੇ ਚੀਜ਼ਾਂ ਆਉਂਦੀਆਂ ਬਾਈ ਮੋਹਰਾ ਸਾਰੀਆਂ ਇਹਦੇ ਚ ਪ੍ਰੋਪਰ ਹੈ।
ਹੂੰ
ਬਾਕੀ ਜਿਹਨੇ ਲੈਣੀ ਆ ਬਈ ਕੋਲੇ ਆ ਕੇ ਵੇਖੇ ਇੱਕ ਵਾਰੀ, ਮੱਲੋ ਮੱਲੀ ਜੀ ਕਰੂਗਾ।
ਸਹੀ ਹੈ।
ਨਿੱਤ ਝੋਟੀ ਵਿਕਦੀ ਐ ਨਹੀਂ ਗੱਲ ਬਾਈ, ਪਰ ਇਹਦਾ ਸ਼ੌਂਕ ਸੀ ਵੀਡੀਓ ਰਾਹੀਂ ਵੇਚਣੀ ਆ ਆਪਾਂ ਨਿੱਤ ਵਿਕਦੀ।
ਹੂੰ ਠੀਕ ਹੈ, ਤੋਰੀ ਬਈ ਅੱਗੇ ਨੂੰ।
ਚਲੋ
ਸੋ ਇਹ ਝੋਟੀ ਦੋਸਤੋ ਫੋਰ ਸੇਲ ਹੈ ਤੇ ਅੱਜ ਦੀ ਵੀਡੀਓ ਦੇ ਇਹੀ ਪਸ਼ੂ ਜਿਹੜੇ ਵਿਕਰੀ ਵਾਲੇ ਸੀ ਬਾਈ ਹੋਰਾਂ ਕੋਲੋਂ ਤੁਹਾਨੂੰ ਦਿਖਾਤੇ ਆ। ਹੁਣ ਜਿਵੇਂ ਧਰਮਵੀਰ ਨੇ ਕਿਹਾ ਵੀ ਰੂਟੀਨ 'ਚ ਵੀਡੀਓ ਬਣਾਇਆ ਕਰਾਂਗੇ, ਤਾਂ ਤੁਹਾਨੂੰ ਇੱਥੋਂ ਹਫਤੇ ਦੀ ਇੱਕ ਅੱਧੀ ਵੀਡੀਓ ਜ਼ਰੂਰ ਦਿਖਾਉਂਦੇ ਰਵਾਂਗੇ। ਮੱਝਾਂ ਵਿਕਰੀ ਵਾਲੀਆਂ ਆਉਂਦੀਆਂ ਰਹਿੰਦੀਆਂ। ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ। ਜਿਹਨੂੰ ਜਿਹੜਾ ਨਗ ਜੱਚਦਾ ਹੈ, ਆ ਕੇ ਦੇਖੋ, ਕਰੋ ਤਸੱਲੀ ਤੇ ਫੇਰ ਖਰੀਦ ਕੇ ਲੈ ਜਾਓ। ਨੰਬਰ ਸਕਰੀਨ ਉੱਤੇ ਦੋ ਚੱਲਦੇ ਆ, ਇਹਨਾਂ ਤੇ ਕਾਲ ਜਦੋਂ ਮਰਜ਼ੀ ਕਰ ਸਕਦੇ ਹੋ। ਧੰਨਵਾਦ।